ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਗਊ ਦਾ ਬੱਚਾ ITI road ਤੋਂ ਭਿੱਖੀ ਰੋਡ ਦੇ ਵਿਚਾਲੇ ਮਰਿਆ ਪਿਆ ਸੀ, ਜੋ ਕਿ ਮੈਂ ਅੱਜ ਉੱਥੋਂ ਦੀ ਲੰਘ ਰਿਹਾ ਸੀ ਤੇ ਰੋਡ ਦੇ ਉੱਤੋਂ ਦੀ ਲੋਕ ਲੰਘ ਰਹੇ ਸੀ ਤੇ ਦੁਕਾਨਦਾਰ ਖੜੇ ਦੇਖ ਰਹੇ ਸੀ ਸਵੇਰ ਦੇ। ਤੇ ਮੈਂ ਗਊਸ਼ਾਲਾ ਦਲ ਵਾਲਿਆਂ ਨੂੰ ਫੋਨ ਕੀਤਾ, ਪ੍ਰਧਾਨ ਸਾਹਿਬ ਨੂੰ, ਉਹਨਾਂ ਨੇ ਆਪਣਾ ਟਰੈਕਟਰ ਟਰਾਲੀ ਭੇਜਿਆ ਤੇ ਇਹਨੂੰ ਉਹਦੇ ਵਿੱਚ ਪਾ ਕੇ ਕਿਸੇ ਦੂਰ ਦੇ ਹੱਡਾ ਰੋੜੀ ਵਿੱਚ ਭੇਜਿਆ ਗਿਆ। ਤੇ ਉਹਨਾਂ ਨੇ ਪ੍ਰੋਬਲਮ ਵੀ ਦੱਸੀ ਕਿ budhlada ਵਿੱਚ ਕੋਈ ਵੀ ਇਦਾਂ ਦੀ ਹੱਡਾ ਰੋੜੀ ਨਹੀਂ ਹੈ ਜਿੱਥੇ ਅਸੀਂ ਪਸ਼ੂ ਨੂੰ ਸੁੱਟ ਸਕੀਏ। ਤੇ SDM ਸਾਹਿਬ ਤੇ ਨਗਰ ਕੌਂਸਲ ਨੂੰ ਮੈਂ ਬੇਨਤੀ ਕਰਦਾ ਕੋਈ ਇਦਾਂ ਦਾ ਹੱਡਾ ਰੋੜੀ ਬਣਾਇਆ ਜਾਵੇ ਤਾਂ ਜੋ ਉੱਥੇ ਪਸ਼ੂ ਵਗੈਰਾ ਸੁੱਟ ਸਕਣ। ਉਹ ਕਹਿੰਦੇ, ਪ੍ਰਧਾਨ ਸਾਹਿਬ ਕਹਿੰਦੇ ਵੀ ਇੱਥੇ ਲੋਕ ਸੜਕਾਂ ਤੇ ਜਾਨਵਰ ਨੂੰ ਸੁੱਟ ਕੇ ਚਲੇ ਜਾਂਦੇ ਆ ਤੇ ਜਿਸ ਨਾਲ ਆਉਣ ਜਾਣ ਵਾਲਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।